ਪਿਆਰੇ ਦਰਸ਼ਕੋ, Nawan Punjab ਚੈਨਲ ਦੇ ਵਿਚਾਰ ਚਰਚਾ ਪ੍ਰੋਗਰਾਮ 'ਤੇ ਤੁਹਾਡਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਉੱਘੇ ਚਿੰਤਕ ਡਾਕਟਰ ਪਿਆਰਾ ਲਾਲ ਗਰਗ ਹਨ। ਉਹਨਾਂ ਨਾਲ ਦੋ ਅਹਿਮ ਮਾਮਲਿਆਂ ਬਾਰੇ ਗੱਲਬਾਤ ਕਰਾਂਗੇ। ਇੱਕ ਮਸਲਾ ਹੈਗਾ ਸਿੰਘ ਸਾਹਿਬਾਨ ਨਾਲ ਜੁੜਿਆ, ਖਾਸ ਕਰਕੇ ਤਖਤ ਦਮਦਮਾ ਸਾਹਿਬ ਦੇ ਜਿਹੜੇ ਜਥੇਦਾਰ ਨੇ Giani Harpreet Singh, ਉਹਨਾਂ ਨੇ ਜਦੋਂ ਸਿੰਘ ਸਾਹਿਬਾਨ ਨੇ ਅਕਾਲੀ ਦਲ ਦੇ ਆਗੂ ਨਾਲ ਗੱਲਬਾਤ ਕੀਤੀ ਤਾਂ ਉਸ ਸਮੇਂ ਗੱਲਬਾਤ ਦੇ ਵਿੱਚ ਉਹਨਾਂ ਕੋਲੋਂ ਇੱਕ ਗਾਲ ਨਿਕਲੀ ਹੈ ਤੇ ਬਾਅਦ ਦੇ ਵਿੱਚ ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕਰਕੇ ਵੀ ਇਸ ਗਾਲ ਨੂੰ ਜਿਹੜਾ ਜਸਟੀਫਾਈ ਕਰਨ ਦਾ ਯਤਨ ਕੀਤਾ ਹੈ। ਇਹ ਗੱਲ ਕਿੱਥੋਂ ਕੁ ਤੱਕ ਜਸਟੀਫਾਈ ਹੋ ਗਈ ਹੈ, ਹੋ ਸਕਦੀ ਹੈ? ਫਿਰ ਤਾਂ ਇਸ ਤੋਂ ਪਹਿਲਾਂ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ ਆਪਣੇ ਗਿਆਨੀ ਹਰਜਿੰਦਰ ਸਿੰਘ ਧਾਮੀ ਜਾਂ ਐਡਵੋਕੇਟ ਧਾਮੀ ਸਾਹਿਬ, ਉਹਨਾਂ ਨੇ ਬੀਬੀ ਜਗੀਰ ਕੌਰ ਨਾਲ ਇੱਕ ਪੱਤਰਕਾਰ ਨਾਲ ਗੱਲਬਾਤ ਕਰਦਿਆਂ ਮਾੜੀ ਸ਼ਬਦਾਵਲੀ ਵਰਤੀ ਸੀਗੀ, ਉਹਨਾਂ ਦੀ ਨੂੰ ਵੀ ਭਾਸ਼ਾ ਨੂੰ ਜਸਟੀਫਾਈ ਕੀਤਾ ਜਾ ਸਕਦਾ ਹੈ। ਇਹ ਜਿਹੜਾ ਹੇਠਾਂ ਨੂੰ ਨਿਮਾਣਾ ਛੂਹਣ ਵੱਲ ਨੂੰ ਸਾਡਾ ਜਿਹੜਾ ਕਿਰਦਾਰ ਜਾ ਰਿਹਾ, ਇਹ ਕਿੱਥੇ ਜਾ ਕੇ ਰੁਕੇਗਾ? ਡਾਕਟਰ ਸਾਹਿਬ, ਤੁਸੀਂ ਇਸ ਮੁੱਦੇ ਤੇ ਕੀ ਕਹਿਣਾ ਚਾਹੁੰਦੇ ਹੋ? ਦੂਜਾ, SKM ਨੇ ਚੰਡੀਗੜ੍ਹ ਦੇ ਵਿੱਚ ਅੱਜ ਪ੍ਰੈਸ ਕਾਨਫਰੰਸ ਕਰਕੇ ਆਪਣੇ ਕੁਝ ਪ੍ਰੋਗਰਾਮਾਂ ਦਾ ਐਲਾਨ ਕੀਤਾ ਹੈ ਤੇ ਨਾਲੇ ਉਹ ਜਿਹੜੇ ਪੰਜਾਬ ਦੇ ਰਾਜਪਾਲ ਨੇ ਉਹਨਾਂ ਨੂੰ ਮਿਲਿਆ ਤਾਂ ਕਿ ਡੱਲੇਵਾਲ ਉਹਨਾਂ ਦੀ ਜਿਹੜੀ ਆ ਜਾਨ ਬਚਾਈ ਜਾ ਸਕੇ। ਤੁਸੀਂ ਪਹਿਲੇ ਮਾਮਲੇ ਤੇ ਕੀ ਕਹਿਣਾ ਚਾਹੁੰਦੇ, ਦੂਜੇ ਤੇ ਬਾਅਦ ਦੇ ਵਿੱਚ ਗੱਲ ਕਰਦੇ ਹਾਂ।
ਦੇਖੋ ਜੰਮੂ ਸਾਹਿਬ, ਗੁਰੂ ਸਾਹਿਬ ਨੇ ਕਿਹਾ ਫਾਸਨ ਕੀ ਵਿਧ ਸਭ ਕੋਊ ਜਾਣੇ, ਛੂਟਣ ਕੀ ਇੱਕ ਕੋਈ। ਇਹ ਫਸਣਾ ਤਾਂ jathedar harpreet singh ਨੂੰ ਬਹੁਤ ਵਾਰੀ ਆਉਂਦਾ, ਬਹੁਤ ਵਾਰੀ ਇੱਦਾਂ ਦੀਆਂ ਸਟੇਟਮੈਂਟਸ, ਇੱਦਾਂ ਦੇ ਬਿਆਨ ਉਹ ਦਿੰਦੇ ਨੇ, ਕਿਉਂਕਿ ਇਹ ਮਾਮਲੇ ਦੇ ਵਿੱਚ ਪਹਿਲੇ ਦਿਨ ਤੋਂ ਹੀ jathedar harpreet Singh ਦਾ ਜਿਹੜਾ ਬੋਲਬਾਣੀ ਹੈ, ਜਿਹੜੇ ਉਹਨਾਂ ਦਾ ਕਹਿਣ ਦਾ ਤੌਰ ਤਰੀਕਾ ਹੈ ਤੇ ਜੋ ਕੁਛ ਉਹ ਕਹਿੰਦੇ ਨੇ, ਉਹਦੇ ਉੱਤੇ ਬਹੁਤ ਸਾਰੇ ਕਿੰਤੂ ਪਰੰਤੂ ਨੇ। ਕਿਉਂਕਿ ਪਹਿਲਾਂ ਜਿਹੜਾ ਉਹਨਾਂ ਨੇ ਜਿਵੇਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੂੰ ਸਵਾਲ ਜਿਸ ਲਹਿਜੇ 'ਚ ਪੁੱਛੇ, ਤੂੰ ਤੂੰ ਕਰਕੇ, ਉਹ ਕੋਈ ਨਹੀਂ ਠੀਕ ਮੰਨਿਆ ਜਾਂਦਾ। ਉਹ ਪੰਜ ਸਿੰਘ ਸਾਹਿਬਾਨ ਦਾ ਹਿੱਸਾ ਸੀਗੇ ਤੇ ਜੋ ਕਹਿ ਰਹੇ ਸੀ ਉਹ ਪੰਜਾਂ ਦੇ ਖਾਤੇ ਪੈਣਾ ਸੀ, ਤੇ ਜਦ ਕਿ ਉਹਨਾਂ ਨੂੰ ਬੜੀ ਹਲੀਮੀ ਨਾਲ ਸਵਾਲ ਪੁੱਛਣਾ ਚਾਹੀਦਾ, ਕਿਉਂਕਿ ਗੁਰੂ ਸਾਹਿਬ ਨੇ ਕਿਹਾ ਹੈ, ਹੁਣ ਹੁਕਮ ਹੋਆ ਮਿਹਰਬਾਨ ਦਾ, ਪੈ ਕੋਏ ਨਾ ਕਿਸੇ ਰੰਜਾਨ ਦਾ, ਇਹ ਹੋਆ ਹਲੇਮੀ ਰਾਜ। ਸੋ ਹਲੀਮੀ ਦਾ ਰਾਜ ਹੈ, ਜੇ ਇਹਨਾਂ ਕੋਲ ਤਾਕਤ ਵੀ ਆ ਉਹ ਹਲੀਮੀ ਦੀ ਹੈ। ਉਹ ਬੜੇ ਹੰਕਾਰ ਚ ਪੁੱਛ ਰਹੇ ਸੀ। ਫਿਰ ਉਸ ਤੋਂ ਬਾਅਦ ਜਦ ਇਹ ਰੌਲਾ ਪਿਆ ਵੀ ਗੋਲੀ ਚੱਲਣ ਦੇ ਉੱਤੇ, ਜਿਹੜੀ ਸੁਖਬੀਰ ਬਾਦਲ ਦੇ ਉੱਤੇ ਚੱਲੀ, ਉਹਦੇ ਉੱਤੇ ਵੀ ਗਿਆਨੀ ਰਘਵੀਰ ਸਿੰਘ ਜੀ ਦਾ ਜਿਹੜਾ ਬਿਆਨ ਸੀ ਉਹ ਬੜਾ ਨਪਿਆ ਤੁਲਿਆ ਸਾਂਭਿਆ ਹੋਇਆ ਬਿਆਨ ਔਰ ਸਹੀ ਬਿਆਨ ਸੀ। ਜੇ ਅਸੀਂ ਦੇਖੀਏ ਸਿੱਖ ਮਰਿਆਦਾ ਦੇ ਅਨੁਸਾਰ, ਸਿੱਖ ਹੁਕਮਾਂ ਦੇ ਅਨੁਸਾਰ, ਸ੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ।
ਪਰ ਇਹਨਾਂ ਨੇ ਵਿੱਚ ਕਹਿਣਾ ਸ਼ੁਰੂ ਕਰਤਾ ਵੀ ਦੇਖੋ ਕਿਸੇ ਨੇ ਕੋਈ ਏਜੰਸੀਆਂ ਦੀ ਗੱਲ ਨਹੀਂ ਕਰੀ, ਕਹਿੰਦੇ ਏਜੰਸੀਆਂ ਨੂੰ ਕੀ ਲੈਣਾ ਦੇਣਾ, ਸਾਡਾ ਫੈਸਲਾ ਜਿਹੋ ਜਿਹਾ ਮਰਜ਼ੀ ਹੋਵੇ, ਉਹਨਾਂ ਨੂੰ ਇਹਦੇ ਨਾਲ ਕੋਈ ਤਾਲੁਕ ਨਹੀਂ। ਹੁਣ ਇਹ ਗੱਲ ਕਹਿਣੀ ਜਿਹੜੀ ਹੈ, ਇਹ ਕਹਿਣਾ ਕਿ ਬਾਹਰੀ ਤਾਕਤਾਂ ਇਹਦੇ ਵਿੱਚ ਕੁਛ ਖੁਸ਼ ਨਹੀਂ ਹੈਗੀਆਂ, ਉਹ ਮੰਨਿਆ ਜਾ ਸਕਦਾ, ਪਰ ਏਜੰਸੀਆਂ ਕਿੱਥੋਂ ਆ ਗਈਆਂ ਉਹਦੇ ਵਿੱਚ? ਇਹਦਾ ਮਤਲਬ ਜੇ ਏਜੰਸੀਆਂ ਕਹੀਆਂ ਤਾਂ ਮਨ 'ਚ ਕੋਈ ਚੋਰ ਹੈ, ਮਨ 'ਚ ਕੋਈ ਗੱਲ ਹੈ, ਨਹੀਂ ਤਾਂ ਕਿਸੇ ਨੇ ਕਹੀ ਨਹੀਂ ਸੀ ਏਜੰਸੀਆਂ ਦੀ ਗੱਲ। ਇਸੇ ਤਰ੍ਹਾਂ ਹੁਣ ਜਦ ਇਹਨਾਂ ਨੇ ਬੋਲ ਰਹੇ ਸੀ, ਹੁਣ ਤਾਂ ਬਿਲਕੁਲ ਹੱਦ ਕਰ। ਜੇ ਇਹ ਗਾਲੀ ਗਲੋਚ ਇਹਨਾਂ ਦਾ ਮਾਲਵੇ ਦਾ ਇੱਕ ਸੁਭਾਅ ਹੈ, ਜੇ ਬੀਜੇਪੀ ਨੂੰ ਮਿਲਣਾ ਵੀ ਕੋਈ ਨਹੀਂ ਮੈਂ ਮਿਲ ਸਕਦਾ, ਮੈਂ ਪ੍ਰਧਾਨ ਮੰਤਰੀ ਨੂੰ, ਮੈਂ ਐਮਏ ਕਰੀ ਹੋਈ ਹੈ, ਮੈਂ ਜਥੇਦਾਰ ਹਾਂ, ਤੇ ਗੁਰੂ ਸਾਹਿਬ ਨੇ ਕਿਹਾ ਹਉਮੈ ਨਾਮੈ ਨਾਲ ਵਿਰੋਧ ਹੈ, ਦੋਏ ਵਸੇ ਨਾ ਇੱਕ ਠਾਈ। ਇਹ ਬੜੇ ਹਉਮੈ ਚ ਬੋਲ ਰਹੇ ਨੇ, ਬੜੀ ਹੀ ਹੰਕਾਰ ਚ ਬੋਲ ਰਹੇ, ਇਹ ਦੋਨੇ ਇਕੱਠੇ ਨਹੀਂ ਰਹਿ ਸਕਦੇ। ਹਉਮੈ ਸੇਵ ਨਾ ਹੋਵੇ, ਹਉਮੈ ਦੇ ਵਿੱਚ ਸੇਵਾ ਨਹੀਂ ਕੀਤੀ ਤੇ ਫਿਰ ਇਸ ਕਰਕੇ ਇਹ ਬਿਰਥਾ ਜਾਂਦਾ, ਤਾਂ ਸਭ ਬਿਰਥਾ ਜਾਏ। ਫਿਰ ਹਉਮੈ ਦੇ ਵਿੱਚ ਨਾ ਭਗਤੀ ਹੁੰਦੀ ਹੈ, ਨਾ ਹਉਮੈ ਚ ਸੇਵਾ ਹੁੰਦੀ ਹੈ। ਗੁਰੂ ਦਾ ਹੁਕਮ ਹੈ, ਗੁਰੂ ਦਾ ਹੁਕਮ। ਜਿਹੜੇ ਕਹਿੰਦੇ ਨੇ ਵੀ ਮੈਂ ਤਾਂ ਬਹੁਤ ਵੱਡਾ ਗਿਆਨੀ ਹਾਂ, ਮੈਨੂੰ ਤਾਂ ਗਿਆਨ ਹੀ ਬਹੁਤ ਜ਼ਿਆਦਾ, ਮੈਂ ਤਾਂ PhDਆਂ ਕਰੀਆਂ ਹੋਈਆਂ ਨੇ, ਮੈਂ ਤਾਂ ਬੜੇ ਗ੍ਰੰਥ ਪੜ੍ਹੇ ਨੇ, ਉਹ ਏਡੇ ਹਉਮੈ ਦੇ ਵਿੱਚ ਬੋਲ ਰਹੇ ਨੇ। ਇਹਦਾ ਮਤਲਬ ਗੁਰੂ ਤੇਗ ਬਹਾਦਰ ਜੀ ਤੋਂ ਵੀ ਉੱਪਰ ਹੋ ਗਏ। ਉਹਨਾਂ ਨੇ ਕਿਹਾ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੇ, ਕੰਚਨ ਮਾਟੀ ਮਾਨੈ, ਨਹਿ ਨਿੰਦਿਆ ਨਹਿ ਉਸਤਤ ਜਾ ਕੇ, ਲੋਭ ਮੋਹ ਅਭਿਮਾਨਾ, ਹਰਖ ਸੋਗ ਤੇ ਰਹੇ ਨਿਆਰੋ, ਨਾਹੇ ਮਾਨ ਅਪਮਾਨਾ। ਹੁਣ ਇਹ ਤਾਂ ਉਸ ਪਾਸੇ ਨੂੰ ਜਾ ਹੀ ਨਹੀਂ ਰਹੇ, ਇਹ ਤਾਂ ਗੁਰੂ ਸਾਹਿਬ ਦੇ ਹੁਕਮ ਦੀ ਅਵਗਿਆ ਕਰਦੇ ਨੇ। ਇਸ ਦੀ ਕੁਰਸੀ ਦਾ, ਇੱਕ ਅਹੁਦੇ ਦੀ ਤਾਕਤ ਦਾ ਦਿਖਾ ਰਹੇ ਨੇ ਵੀ ਮੇਰੇ ਕੋਲ ਅਹੁਦੇ ਦੀ ਤਾਕਤ। ਪਹਿਲਾਂ ਵੀ ਇਹਨਾਂ ਨੇ ਇੱਕ ਕਿਹਾ ਸੀ, ਇਸੇ ਜੋ ਕੁਝ ਚੱਲ ਰਿਹਾ ਇਹਦੇ ਵਿੱਚ ਹੀ ਇੱਥੋਂ ਪਤਾ ਲੱਗਦਾ ਵੀ ਇਹ ਕਿਸ ਲੈਵਲ ਤੇ ਖੜੇ ਨੇ, ਕਿਸ ਪੱਧਰ ਤੇ ਖੜੇ ਨੇ। ਕਹਿੰਦੇ ਮੈਨੂੰ ਜੋ ਮਰਜ਼ੀ ਕਰ ਲੈਣ, ਮੈਂ ਤਾਂ ਆਪਣੀ ਕਥਾ ਕਰਕੇ ਰੋਟੀ ਖਾ ਲੂੰਗਾ। ਹੁਣ ਜਿਹੜਾ ਕਹਿੰਦਾ ਮੈਂ ਕਥਾ ਕਰਕੇ, ਕਿਸੇ ਵੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਜਿਹੜਾ ਰਹੇ ਨੇ, ਇਸ ਵਕਤ ਉਹ ਦਮਦਮਾ ਸਾਹਿਬ ਦੇ ਜਥੇਦਾਰ ਨੇ, ਤੇ ਇਹਨਾਂ ਨੂੰ ਕੋਈ ਸੰਗਤ ਚੰਗਾ ਭੋਜਨ ਦੇਣ ਤੋਂ ਜਾਂ ਚੰਗਾ ਬੁੰਗਾ ਦੇਣ ਤੋਂ ਤਾਂ ਕੋਈ ਐਸੀ ਗੱਲ ਨਹੀਂ ਹੈ। ਸੰਗਤਾਂ ਬਹੁਤ ਕੁਛ ਦੇ ਰਹੀਆਂ ਨੇ, ਦੇ ਸਕਦੀਆਂ ਨੇ। ਪਰ ਹੁਣ ਜੇ ਇਹਨਾਂ ਦਾ ਕੋਈ 5 ਸਟਾਰ ਹੋਟਲ ਵਾਲਾ ਕੰਮ ਹੋਵੇ ਜਾਂ ਕੋਈ ਵੱਡਾ ਮਹਿਲ ਚਾਹੀਦਾ ਹੋਵੇ, ਫੇਰ ਤਾਂ ਸੰਗਤਾਂ ਨਹੀਂ ਨਾ, ਉਹ ਤਾਂ ਫਿਰ ਤਾਂ ਮਲਕ ਭਾਗਾਂ ਦੇ ਕੋਲ ਜਾਣਾ ਪਊ ਇਹਨਾਂ ਨੂੰ। ਭਾਈ ਲਾਲੋ ਤਾਂ ਇਹ ਗੱਲਾਂ ਨਹੀਂ ਦਿੰਦੇ, ਭਾਈ ਲਾਲੋ ਕੋਲ ਤਾਂ ਕੋਧਰੇ ਦੀ ਰੋਟੀ ਮਿਲੇਗੀ, ਪਰ ਮਿਲੇਗੀ ਰੱਜ ਕੇ, ਹੋਏਗੀ ਕਿਰਤ ਦੀ। ਜੇ ਮਾਲ ਪੂੜੇ ਖਾਣੇ ਨੇ ਫਿਰ ਭਾਈ ਲਾਲੋ ਕੋਲ ਜਾਣਾ।
ਸੋ ਕਥਾ ਦੇ ਬਾਰੇ ਵੀ ਗੁਰੂ ਸਾਹਿਬ ਦਾ ਜਿਹੜਾ ਹੈ, ਜਿਹੜਾ ਕਹਿੰਦੇ ਮੈਂ ਕਥਾ ਕਰਕੇ ਰੋਟੀ ਖਾ ਲੂੰ, ਇਹ ਵੀ ਉਹਨਾਂ ਦੇ ਹੁਕਮ ਦੇ ਵਿਰੁੱਧ ਹੈ। ਉਹਨਾਂ ਨੇ ਕਿਹਾ, ਫਿੱਟ ਅਜਿਹਾ ਜੀਵਿਆ ਜੇ ਲਿਖ ਲਿਖ ਵੇਚੇ ਨਾਉ, ਖੇਤੀ ਜਿਨ ਕੀ ਉਜੜੇ ਖਲਵਾੜੇ ਕਿਆ ਥਾਉ। ਕਹਿੰਦੇ ਇਹ ਤਾਂ ਜਿਹੜੇ ਲਿਖ ਲਿਖ ਕੇ ਨਾਮ ਵੇਚਦੇ ਨੇ, ਯਾਨੀ ਕਿ ਇਕੱਠਾ ਕਰਕੇ ਵੇਚਣ ਦੀ ਗੱਲ ਹੋ ਗਈ। ਸੋ ਮੈਨੂੰ ਐਂ ਲੱਗਦਾ ਹੈ ਵੀ ਕਿਤੇ ਨਾ ਕਿਤੇ ਇਹ ਗਿਆਨੀ ਤਾਂ ਬਹੁਤ ਜ਼ਿਆਦਾ ਨੇ, ਇਹਨਾਂ ਨੂੰ ਬਹੁਤ ਜ਼ਬਾਨੀ ਸ਼ਾਇਦ ਸਾਰਾ ਗੁਰੂ ਗ੍ਰੰਥ ਸਾਹਿਬ ਵੀ ਯਾਦ ਹੋਊਗਾ, ਸਾਖੀਆਂ ਵੀ ਬਹੁਤ ਆਉਂਦੀਆਂ ਹੋਣਗੀਆਂ, ਸਿੱਖ ਇਤਿਹਾਸ ਵੀ ਬਹੁਤ ਆਉਂਦਾ, ਪਰ ਇਹਨਾਂ ਦਾ ਜਿਹੜਾ ਆਚਾਰ ਹੈ ਉਹਦੇ ਬਾਰੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੀ ਹੈ, ਜਗ ਗਿਆਨੀ ਵਿਰਲਾ ਆਚਾਰੀ, ਜਗ ਪੰਡਤ ਵਿਰਲਾ ਵਿਚਾਰੀ। ਸੋ ਇਹ ਗਿਆਨੀ ਨੇ, ਪਰ ਆਚਾਰ ਕਿੱਥੇ ਹੈ? ਇਸੇ ਕਰਕੇ ਬਾਬੇ ਨੇ ਕਿਹਾ, ਕੋਟ ਮਧੇ ਕੋ ਵਿਰਲਾ ਸੇਵਕ, ਹੋਰ ਸਗਲੇ ਵਿਵਹਾਰੀ। ਕੋਈ ਕੋਈ ਸੇਵਕ ਹੁੰਦਾ, ਇਹ ਤਾਂ ਬਿਹਾਰੀ। ਸੋ ਇਹਨਾਂ ਨੇ ਇਹ ਦਿਖਾ ਤਾ ਵੀ ਮੈਂ ਤਾਂ ਬਿਹਾਰੀ ਹਾਂ, ਮੈਂ ਗੁਰਬਾਣੀ ਦੇ ਸਹਾਰੇ ਆਪਣਾ ਉਹ ਪੈਸਾ ਪੂਸਾ ਇਕੱਠਾ ਜਿੰਨਾ ਵੀ ਹੋ ਸਕਦਾ ਮੇਰੇ ਕੋਲ ਇੱਕ ਚੰਗਾ ਜੀਵਨ ਜੀਣ ਵਾਸਤੇ ਇਕੱਠਾ ਕਰ ਰਿਹਾ, ਉਹ ਮੇਰੇ ਕੋਲ ਗੁਣ ਹੈਗਾ, ਉਹ ਕਿਉਂਕਿ ਮੈਨੂੰ ਜ਼ਬਾਨੀ ਜ਼ਿਆਦਾ ਹੈ, ਲੋਕ ਸੁਣਨਾ ਚਾਹੁੰਦੇ ਨੇ, ਤੇ ਮੈਂ ਆਪਣਾ ਕਥਾ ਕਰਕੇ ਰੋਟੀ ਖਾ ਸਕਦਾ, ਜਿੰਨਾ ਮਰਜ਼ੀ ਲੈ ਸਕਦਾ। ਸੋ ਪਰ ਜਿਹੜੀ ਬੋਲਬਾਣੀ ਆ, ਇਹ ਵੀਡੀਓ ਮੈਂ ਆਪ ਸੁਣਿਆ। ਇੱਕ ਤਾਂ ਹੁੰਦਾ ਕਿਸੇ ਦੇ ਕਹੇ ਹੋਏ ਦੀ ਗੱਲ, ਮੈਨੂੰ ਕਦੀ ਵੀ ਆਇਆ ਨਹੀਂ ਜਚਿਆ ਐਡੇ ਵੱਡੇ ਅਹੁਦੇ ਤੇ ਸਾਡੇ ਕੋਲੇ ਮਰੀਜ਼ ਆਉਂਦੇ ਨੇ, ਬਹੁਤ ਵਾਰੀ ਕਈ ਤਰ੍ਹਾਂ ਦੀਆਂ ਗੱਲਾਂ ਬੋਲ ਜਾਂਦੇ, ਅਸੀਂ ਤਾਂ ਉਹਨਾਂ ਨੂੰ ਕਦੀ ਨਹੀਂ ਇਹ ਕਹਿੰਦੇ ਵੀ ਹੁਣ ਇਹਦਾ ਮਰੀਜ਼ ਨੂੰ ਮਾਰ ਦਿਆਂ ਜਾਂ ਐਂ ਕਰ ਦੇਣਾ, ਮੈਂ ਦੇਖ ਲਾਂਗਾ। ਇਹੋ ਜਿਹੀਆਂ ਗੱਲਾਂ ਦਾ ਕੋਈ ਮਤਲਬ ਨਹੀਂ। ਫਿਰ ਅਜੇ ਵੀ ਅਸੀਂ ਜੇ ਧਾਮੀ ਸਾਹਿਬ ਦੇ ਨਾਲ ਗੱਲ ਕਰਦੇ ਹਾਂ, ਧਾਮੀ ਸਾਹਿਬ ਨੇ ਤਾਂ ਫਿਰ ਵੀ ਮਾਫੀ ਮੰਗੀ, ਉਹਨਾਂ ਨੇ ਕਿਹਾ ਮੈਂ ਤੈਸ਼ ਚ ਆ ਕੇ ਗਿਆ। ਇਹ ਤਾਂ ਇਹਨੂੰ ਵੈਧ ਠਹਿਰਾ ਰਹੇ ਨੇ ਵੀ ਇਹ ਗਾਲੀ ਗਲੋਚ ਹੋਣਾ ਤਾਂ ਠੀਕ ਹੈ, ਸਾਡੇ ਹੱਕ ਹੈ। ਦੂਜਾ ਜਿਹੜਾ ਇਹਦੇ ਸਾਧੂ ਨੇ, ਇਹਨਾਂ ਦੇ ਸਾਧੂ ਨੇ ਦੋਸ਼ ਲਾਇਆ, ਉਹ ਕਹਿੰਦੇ ਮੈਂ ਉੱਥੇ ਅਕਾਲ ਤਖਤ ਸਾਹਿਬ ਤੇ ਜਾ ਕੇ ਦੱਸ, ਉਹ ਦੋਸ਼ ਤਾਂ ਪਬਲਿਕ ਚ ਲਾਇਆ ਹੋਇਆ, ਜਾਂ ਤਾਂ ਅਕਾਲ ਤਖਤ ਸਾਹਿਬ ਤੋਂ ਐਲਾਨ ਹੋ ਜਾਏ ਵੀ ਦੋਸ਼ ਗਲਤ ਹੈ ਜੀ, ਅਸੀਂ ਜ਼ਿੰਮੇਵਾਰ ਹਾਂ ਇਸਦੇ, ਜਾਂ ਫਿਰ ਉਹ ਦੋਸ਼ ਲੋਕਾਂ ਚ ਦੱਸੇ, ਕਿਉਂਕਿ ਉਹਨਾਂ ਤੋਂ ਲੋਕਾਂ ਚ ਲਾਇਆ ਦੋਸ਼। ਉਹਨਾਂ ਨੇ ਅਕਾਲ ਤਖਤ ਸਾਹਿਬ ਨੂੰ ਸ਼ਿਕਾਇਤ ਨਹੀਂ ਕਰੀ, ਉਹਨਾਂ ਨੇ ਤਾਂ ਪਬਲਿਕ 'ਚ ਦੋਸ਼ ਲਾਇਆ। ਪਬਲਿਕ 'ਚ ਇਹਨਾਂ ਨੂੰ ਜਵਾਬ ਦੇਣਾ ਪਏਗਾ, ਕਿਉਂਕਿ ਜੇ ਕਥਾ ਕਰਕੇ ਰੋਟੀ ਖਾਣੀ ਹੈ ਫਿਰ ਤਾਂ ਸਿੱਖ ਸੰਗਤ 'ਚ ਜਾਣਾ ਪਊਗਾ। ਸੋ ਸੰਗਤ ਦੇ ਵਿੱਚ ਜਾ ਕੇ ਇਹਨਾਂ ਨੂੰ ਇਹ ਦੱਸਣਾ ਬਣਦਾ। ਇਸ ਤੋਂ ਅਗਲਾ ਹਿੱਸਾ ਜਿਹੜਾ ਇਹ ਵੀ ਹਾਂ ਮੇਰਾ ਬੀਜੇਪੀ ਨਾਲ ਸੰਬੰਧ, ਬੀਜੇਪੀ ਗੁਰਬਾਣੀ ਦੇ ਵਿੱਚ ਕਰਮਕਾਂਡਵਾਦ ਹੀ ਹੈ, ਆਰਐਸਐਸ ਕਰਮਕਾਂਡ ਬਿਲਕੁਲ ਉਹਨਾਂ ਨੂੰ ਗੁਰਬਾਣੀ ਦਾ ਜੋ ਤੌਰ ਤਰੀਕਾ ਉਹ ਨਹੀਂ, ਥਾਂ ਥਾਂ ਤੇ ਲਿਖਿਆ। ਇਹਨਾਂ ਨੇ ਉਸ ਕਿਤਾਬ ਤੇ ਕੋਈ ਸੰਗਿਆਨ ਨਹੀਂ ਲਿਆ ਜਿਹੜੀ ਕਿਤਾਬ ਸ਼੍ਰੋਮਣੀ ਕਮੇਟੀ ਧਰਮ ਪ੍ਰਚਾਰ ਕਮੇਟੀ ਨੇ ਛਾਪੀ, ਜਿਹਦੇ ਵਿੱਚ ਪੰਜ ਪਿਆਰਿਆਂ ਬਾਰੇ ਲਿਖਿਆ। ਇਹ ਤਾਂ ਬਹੁਤ ਵੱਡੇ ਗਿਆਨੀ ਨੇ, ਮੈਨੂੰ ਤਾਂ ਇੰਨਾ ਕੁਛ ਕੀ ਇਹਨਾਂ ਦਾ, ਮੈਂ ਤਾਂ ਇਹਨਾਂ ਤੋਂ ਦਸਵਾਂ ਹਿੱਸਾ ਵੀ ਨਹੀਂ ਜਾਣਦਾ, ਸੌਵਾਂ ਹਿੱਸਾ ਵੀ ਨਹੀਂ ਜਾਣਦਾ, ਪਰ ਉਹਦੇ ਵਿੱਚ ਇਹ ਲਿਖਿਆ ਹੈ ਵੀ ਪੰਜ ਪਿਆਰਿਆਂ ਚੋਂ ਇੱਕ ਸੀਗਾ ਬ੍ਰਾਹਮਣ, ਇੱਕ ਸੀ ਖੱਤਰੀ, ਤਿੰਨ ਸੀਗੇ ਸ਼ੂਦਰ। ਹੁਣ ਇਹ ਦੱਸਣ ਨਾ ਵੀ ਇਹ ਗੱਲ ਸੱਚ ਹੈ ਕਿ ਝੂਠ ਹੈ। ਜੇ ਝੂਠ ਹੈ ਤਾਂ ਉਹਦੇ ਉੱਤੇ ਤਾਂ ਬੋਲਦੇ ਵੀ। ਉਹ ਬੜੇ ਗੁੱਸੇ ਹੋ ਗਏ, ਇੰਨਾ ਹੰਕਾਰ, ਇੰਨਾ ਗੁੱਸਾ। ਭਾਈ ਉਹ ਤਾਂ ਵੱਡਾ ਜਿਹੜੇ ਸਿੱਖ ਜਿਹੜਾ ਖਾਲਸਾ ਪੰਥ ਸਾਜਨਾ ਦੇ ਉੱਤੇ ਸਵਾਲ ਖੜਾ ਕਰਿਆ ਹੋਇਆ। ਫਿਰ ਉਹਦੇ ਚ ਆਖਿਆ ਵੀ ਜਿਵੇਂ ਅਸੀਂ ਆਪਦਾ ਉਹ ਬਣਾਉਂਦੇ ਆ ਚਰਨਾਮਤ, ਉਸ ਤਰ੍ਹਾਂ ਦਾ ਹੀ ਇਹ ਅੰਮ੍ਰਿਤ ਸੀਗਾ, ਉਸੇ ਕਿਤਾਬ 'ਚ ਹੀ ਲਿਖਿਆ। ਇਹਦਾ ਮਤਲਬ ਅੰਮ੍ਰਿਤ ਨੂੰ ਵੀ ਉਹਨਾਂ ਨੇ ਆਪਦੇ ਵੱਲੋਂ ਆਪਦੇ ਵਾਲਾ ਉਹੀ ਬਣਾ ਲਿਆ। ਤੇ ਪਾਨ ਸੁਪਾਰੀ ਲਿਖਿਆ ਉਹਦੇ ਸ਼ਬਦ ਪੜ੍ਹ ਕੇ ਦੇਖ ਲੈਣ ਵੀ ਜਿਵੇਂ ਅਸੀਂ ਪਾਨ ਸੁਪਾਰੀ ਦਾ ਬਣਾ ਲਿਆ ਏਦਾਂ ਹੀ ਆ ਇਹ। ਜੇ ਇਹਨਾਂ ਨੂੰ ਉਹਨਾਂ ਤੇ ਤਾਂ ਕੋਈ ਗੁੱਸਾ ਨਹੀਂ ਆਇਆ, ਕੋਈ ਗਿਲਾ ਨਹੀਂ ਹੈ, ਕੋਈ ਇਹਨਾਂ ਨੇ ਇਹ ਨਹੀਂ ਕਰਿਆ ਵੀ ਭਾਈ ਇਹ ਤਾਂ ਗਲਤ ਸੀ ਜਿਨ੍ਹਾਂ ਨੇ ਕਰਿਆ। ਤਾਂ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਰਹੇ ਨੇ। ਸੋ ਮੈਨੂੰ ਐਂ ਲੱਗਦਾ ਹੈ ਵੀ ਹੁਣ Giani Harpreet Singh ਇੱਕ ਵਿਅਕਤੀ ਬਣਦੇ ਜਾ ਰਹੇ ਨੇ, ਉਹ ਆਪਦੇ ਅਹੁਦੇ ਦੀ ਮਰਿਆਦਾ ਔਰ ਆਪਦੇ ਅੰਦਰਲੇ ਜਿਹੜੇ ਪੰਜ ਵਿਕਾਰ ਨੇ, ਜਿਨ੍ਹਾਂ ਉਹਨਾਂ ਪੰਜਾਂ ਵਿਕਾਰਾਂ ਨੂੰ ਕਾਬੂ ਕਰਨ ਦੀ ਗੱਲ ਕਰਦੇ ਨੇ, ਉਹ ਮੇਰਾ ਖਿਆਲ ਹੈ ਇਹਨਾਂ ਕੋਲ ਨਹੀਂ ਰਹੀ।
ਡਾਕਟਰ ਹਾਂਜੀ,
ਤੇ ਸਿੱਖ ਸੰਗਤ ਨੂੰ ਜੇ ਇਹੋ ਜਿਹੇ ਅੰਧਾ ਆਗੂ, ਬਾਬੇ ਨੇ ਕਿਹਾ ਅੰਧਾ ਆਗੂ ਜੇ ਥੀਏ ਕਿਉ ਪਾਧਰ ਜਾਣ, ਆਪ ਮੁਸੀਬਤ ਹੋਸੀਏ ਕਿਉ ਰਾਹ ਪਛਾਣ। ਜਿਹੜਾ ਅੰਧਾ ਆਗੂ ਹੈ, ਜਿਹੜਾ ਖੁਦ ਹੀ ਆਗੂ ਇਹੋ ਜਿਹਾ ਹੈ, ਉਹਨਾਂ ਤੋਂ ਕੀ ਆਪਾਂ ਉਮੀਦ ਕਰ ਸਕਦੇ ਹਾਂ ਵੀ ਉਹ ਕੋਈ ਇਨਸਾਫ ਲੋਕਾਂ ਨੂੰ ਦਵਾ ਦੇਣਗੇ, ਕੋਈ ਪਰਮਾਰਥ ਦੀ ਗੱਲ ਕਰਨਗੇ, ਕੋਈ ਰੂਹਾਨੀਅਤ ਦੀ ਗੱਲ ਕਰਨਗੇ, ਕੋਈ ਗੁਰਬਾਣੀ ਦੇ ਲੜ ਲੱਗ ਕੇ ਇੱਕ ਨਿਰਮਾਣ ਸਿੱਖ ਵਾਲਾ ਜੀਵਨ ਬਤੀਤ ਕਰਨ ਵਾਸਤੇ ਤੋਰਨਗੇ, ਕਿਰਤ ਵਾਲਾ। ਮੈਨੂੰ ਨਹੀਂ ਲੱਗਦਾ ਵੀ ਇਹਨਾਂ ਨੇ ਕਿਰਤ ਦੇ ਉੱਤੋਂ ਵੀ, ਬੋਲ ਬਾਣੀ ਦੇ ਮਾਮਲੇ 'ਚ ਵੀ, ਤੇ ਹਉਮੈ ਦੇ ਮਾਮਲੇ ਦੇ ਵਿੱਚ ਵੀ, ਤੇ ਜਿਹੜੇ ਵਿਪਰ ਗੁਰੂ ਸਾਹਿਬ ਨੇ ਕਿਹਾ ਹੈ, ਜਬ ਲਗ ਖਾਲਸਾ ਰਹਿਓ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ।
ਜਬ ਇਹ ਪਰੇ ਵਿਪਰਨ ਕੀ ਰੀਤ, ਤਾਂ ਮੈਂ ਨਾ ਕਰੋ ਇਨਕੀ ਪ੍ਰਤੀਤ। ਹੁਣ ਇਹ ਤਾਂ ਵਿਪਰਨ ਦੀ ਰੀਤ ਪੈ ਰਹੇ ਨੇ। ਜਦ ਤੁਸੀਂ ਬੀਜੇਪੀ ਨਾਲ ਵੀ ਮੈਂ ਮਿਲ ਸਕਦਾ, ਮੈਂ ਗੱਲ ਕਰ ਸਕਦਾ, ਮੇਰੇ ਕੋਲ ਤਾਕਤ ਹੈ, ਇਹ ਵਿਪਰਨ ਦੀ ਰੀਤ ਹੈ। ਹੁਣ ਇਹ ਸਿੱਖ ਸੰਗਤ ਆਪੇ ਫੈਸਲਾ ਕਰੂਗੀ ਇਹ ਵਿਪਰਨ ਦੀ ਰੀਤ ਨੂੰ ਮੰਨਣਾ ਹੈ, ਨਹੀਂ ਮੰਨਣਾ, ਕਿਵੇਂ ਕਰਨਾ। ਸੋ ਪਰ ਇਹ ਗੱਲ ਠੀਕ ਨਹੀਂ ਹੈ ਜੋ ਵੀ ਉਹਨਾਂ ਨੇ ਕਿਹਾ ਨਾ ਉਹਨਾਂ ਦੇ। ਹੁਣ ਉਹਨਾਂ ਦੀ ਸਜ਼ਾ ਇੱਕ ਮੈਂ ਇਸ ਮਾਮਲੇ 'ਚ ਅਗਲੇ 'ਚ ਫਿਰ ਜਾਂਦੇ ਹਾਂ, ਇੱਕ ਛੋਟੀ ਜਿਹੀ ਗੱਲ ਸੁਣਾ ਕੇ ਇਹਨੂੰ ਮੈਂ ਖਤਮ ਸਮੇਟ ਰਿਹਾ। ਇੱਕ ਵਾਰੀ ਇੱਥੇ ਇੱਕ ਕੇਸ ਸੀਗਾ ਹਾਈ ਕੋਰਟ 'ਚ, ਚੀਫ ਜਸਟਿਸ ਸਾਹਿਬ ਦੇ ਡਿਵੀਜ਼ਨ ਬੈਂਚ ਦੇ ਲੱਗਿਆ ਹੋਇਆ ਸੀ। ਉਹਨਾਂ ਨੇ ਜਿਹੜੇ ਸਰਕਾਰੀ ਡਾਕਟਰ ਸੀ ਉਹਨਾਂ ਨੂੰ ਕਹਿਤਾ, ਉਹਨਾਂ ਦੇ ਵਕੀਲ ਨੂੰ ਕਹਿੰਦੇ ਤਾਂ ਡਫਰ ਨੇ, ਤੇ ਮੈਂ ਉਹਨਾਂ ਨੂੰ ਚਿੱਠੀ ਲਿਖਤੀ ਵੀ ਤੁਸੀਂ ਡਫਰ ਲਿਖਿਆ, ਅਸੀਂ ਆਹ ਆਹ ਕੰਮ ਕਰਦੇ ਹਾਂ ਤੇ ਮੈਨੂੰ ਲੱਗਦਾ ਵੀ ਤੁਹਾਨੂੰ ਪਤਾ ਨਹੀਂ ਹੋਣਾ। ਮੇਰਾ ਵੀ ਇੱਕ ਕੇਸ ਸੀ ਨਿੱਜੀ ਪੀਜੀਆਈ ਦੇ ਖਿਲਾਫ, ਉਹ ਵੀ ਉਹਨਾਂ ਕੋਲ ਹੀ ਲੱਗਿਆ ਹੋਇਆ। ਮੇਰਾ ਵਕੀਲ ਕਹਿੰਦਾ ਵੀ ਇਹ ਤਾਂ ਹੁਣ ਤੁਹਾਡਾ ਕੇਸ ਉਹਨਾਂ ਨੇ ਡਿਸਮਿਸ ਕਰ ਦੇਣਾ। ਮੈਂ ਜੀ ਕਰ ਦੇਣ, ਉਹਨਾਂ ਦੀ ਮਰਜ਼ੀ, ਪਰ ਉਹਨਾਂ ਨੇ ਕਿਹਾ ਤਾਂ ਹੈਗਾ। ਨਾਲੇ ਕਹਿੰਦੇ ਤੁਹਾਨੂੰ ਅੰਦਰ ਕਰਨਗੇ ਮਾਨਹਾਨੀ 'ਚ। ਮੈਂ ਕਿਹਾ ਜੀ ਚਲੋ ਅੰਦਰ ਤਾਂ ਕਰ ਦੇਣ, ਪਰ ਉਹਨਾਂ ਨੇ ਕਿਹਾ। ਕਹਿੰਦੇ ਉਹ ਵਕੀਲ ਨੇ ਕਿਹੜਾ ਮੰਨਣਾ ਵੀ ਹਾਂ ਕਿਹਾ। ਹਾਲਾਂਕਿ ਉਹ ਵਕੀਲ ਸਾਹਿਬ ਬਾਅਦ ਦੇ ਵਿੱਚ ਹਾਈ ਕੋਰਟ ਦੇ ਜੱਜ, ਸੁਪਰੀਮ ਕੋਰਟ ਦੇ ਜੱਜ ਨੇ। ਤੇ ਕਹਿੰਦੇ ਉਹਨਾਂ ਨੇ ਕਿਹੜਾ ਉੱਥੇ ਹਾਂ ਕਹਿ ਦੇਣੀ ਹੈ। ਮੈਂ ਚਲੋ ਜੀ ਉਹ ਨਾ ਕਹਿਣ ਹਾਂ, ਜਦ ਜੱਜ ਸਾਹਿਬ ਨੇ ਮੈਨੂੰ ਸਜ਼ਾ ਦੇਣੀ ਹੈ ਤਾਂ ਇਹ ਤਾਂ ਕਹਿਣਾ ਹੀ ਪਊਗਾ ਵੀ ਮੈਂ ਤਾਂ ਇਹ ਕਿਹਾ ਨਹੀਂ, ਐਵੇਂ ਝੂਠ ਬੋਲਦਾ। ਉਹ ਕਹਿੰਦੇ ਹਾਂ ਕਹਿ ਦੇਣਗੇ। ਉਹ ਮੈਂ ਕਿਹਾ ਜੀ ਫਿਰ ਉਹ ਜੱਜ ਕਾਹਦੇ ਰਹਿ ਗਏ, ਉਹਨਾਂ ਦੀ ਗੱਲ ਕੌਣ ਸੁਣੂ? ਉਹ ਕਹਿਣਗੇ ਲੈ ਆ ਇੱਕ ਡਾਕਟਰ ਨੂੰ ਸਜ਼ਾ ਦੇਣ ਵਾਸਤੇ ਝੂਠ ਬੋਲਦੇ। ਇਹ ਤਾਂ ਪਬਲਿਕ 'ਚ ਹੈ ਨਾ। ਉਹ ਜਿਹੜਾ ਐਡੇ ਵੱਡੇ ਅਹੁਦੇ ਤੇ ਬੈਠਾ ਬੰਦਾ ਇਹੋ ਜਿਹੇ ਸ਼ਬਦ ਬੋਲਦਾ ਹੈ, ਇਹਨਾਂ ਦੀ ਦਿੱਤੀ ਹੋਈ ਸਜ਼ਾ ਨੂੰ ਕੌਣ ਮੰਨੂ? ਨਾ ਮੰਨਣਾ ਬਣਦਾ। ਤੁਸੀਂ ਦੂਜਿਆਂ ਨੂੰ ਸਜ਼ਾ ਦੇ ਰਹੇ ਹੋ ਇਹ ਕਹਿ ਕੇ ਕਿ ਤੁਸੀਂ ਭਾਈ ਗਲਤ ਬਿਆਨੀ ਕਰੀ, ਤੁਸੀਂ ਆਹ ਕਰਿਆ, ਤੁਸੀਂ ਉਹ ਕਰਿਆ। ਤੁਸੀਂ ਤਾਂ ਸਿੱਖੀ ਦੀ ਮਰਿਆਦਾ ਦੇ ਉੱਤੇ ਇਦੋਂ ਵੱਡਾ ਘਾਣ ਹੋ ਹੀ ਨਹੀਂ ਸਕਦਾ। ਸੋ ਇਸ ਕਰਕੇ ਤੁਸੀਂ ਵੀ ਦੋਸ਼ੀ ਘੱਟ ਨਹੀਂ ਰਹੇ, ਬਲਕਿ ਮੈਂ ਤਾਂ ਕਹਾਂਗਾ ਤੁਸੀਂ ਜ਼ਿਆਦਾ ਹੋਵੋਗੇ, ਕਿਉਂਕਿ ਉਹ ਤਾਂ ਓਨੇ ਗਿਆਨਵਾਨ ਨਹੀਂ ਜਿੰਨੇ ਤੁਸੀਂ, ਨਾ ਤੁਹਾਡੇ ਵਾਲਾ ਉਹਦਾ ਹੋਣਾ। ਇਹ ਗੱਲ ਬੜੀ ਦੁਖਾਂਤ ਦੀ ਗੱਲ ਹੈ ਕਿ ਸਿੱਖ ਧਰਮ ਕਿੱਥੇ ਕੁਰਬਾਨੀਆਂ ਦਾ, ਕਿੱਥੇ ਭਾਈ ਤਾਰੂ ਸਿੰਘ ਹੋਣੀ, ਕਿੱਥੇ ਲਛਮਣ ਸਿੰਘ ਧਾਰੋਵਾਲੀ ਹੋਣੀ, ਕਿੱਥੇ ਕਰਤਾਰ ਸਿੰਘ ਝੱਬਰ ਵਰਗੇ, ਤੇ ਕਿੱਥੇ ਇਹ ਜਿਹੜੇ ਨੇ ਤੇਜਾ ਸਿੰਘ ਭੁੱਚਰ ਵਰਗੇ ਜਥੇਦਾਰ, ਕਿੱਥੇ ਇਹ ਹੁਣ ਆਪਣੇ Giani Harpreet Singh ਵਰਗੇ। ਤੋਂ ਮੈਨੂੰ ਲੱਗਦਾ ਵੀ ਅਸੀਂ ਕਿਤੇ ਨਾ ਕਿਤੇ ਰਸਾਤਲ ਵੱਲ ਨੂੰ।
ਡਾਕਟਰ ਸਾਹਿਬ, ਜਿਹੜੀ ਬਾਅਦ ਦੇ ਵਿੱਚ ਸ਼ਾਇਦ ਉਹਨਾਂ ਨੇ ਪ੍ਰੈਸ ਕਾਨਫਰੰਸ ਵੀ ਜਿਹੜੀ ਹੈ Giani Harpreet Singh ਨੇ ਕੀਤੀ ਆ, ਉਹਦੇ ਵਿੱਚ ਵੀ ਉਹਨਾਂ ਨੇ ਜਿਹੜਾ ਤਿੱਖਾ ਰੁਖ ਅਪਣਾਇਆ। ਉਹਨਾਂ ਕਿਹਾ ਵੀ ਜੇ ਮੈਨੂੰ ਇੱਥੋਂ ਬਰਖਾਸਤ ਕਰਨਾ ਤਾਂ ਮੈਂ ਪਹਿਲਾਂ ਅਸਤੀਫਾ ਦਿੱਤਾ ਸੀ, ਉਹਦੇ ਆਧਾਰ ਤੇ ਮੈਨੂੰ ਬਰਖਾਸਤ ਕਰ ਦਿੱਤਾ ਜਾਵੇ, ਹਟਾ ਦਿੱਤਾ ਜਾਵੇ, ਹੁਣ ਮੈਂ ਕੋਈ ਅਸਤੀਫਾ ਨਹੀਂ ਦੇਵਾਂਗਾ। ਤੇ ਬਾਕੀ ਉਹਨੇ ਕਿਹਾ ਵੀ ਇਹ ਜਿਹੜੀ ਇਹ ਵੀਡੀਓ ਰਿਲੀਜ਼ ਹੋਈ ਆ, ਮੈਂ ਤਾਂ akal takht ਦੇ ਜਿਹੜੇ ਜਥੇਦਾਰ ਆ ਗਿਆਨੀ ਰਘਬੀਰ ਸਿੰਘ ਨੂੰ ਦਿੱਤੀ ਸੀ, ਉੱਥੋਂ ਕਿਵੇਂ ਹੋਈ, ਕਿਵੇਂ ਜਿਹੜੇ ਆ virsa singh valtoha ਉਹਨਾਂ ਨੇ ਲੀਕ ਕੀਤੀ, ਕੀ ਹੋਇਆ, ਇਹਦੇ ਬਾਰੇ ਵੀ ਮੇਰੀ ਕਿਰਦਾਰ ਕੁਸ਼ੀ ਕਰਨ ਦੇ ਜਿਹੜੇ ਯਤਨ ਕੀਤੇ ਜਾ ਰਹੇ, ਇਸ ਕਿਸਮ ਦੇ ਉਹਨਾਂ ਨੇ ਬਾਅਦ ਦੇ ਵਿੱਚ ਦੋਸ਼ ਲਾਏ ਆ। ਇਹਦੇ ਵਿੱਚ ਸੰਖੇਪ ਚ ਦੋ ਲਾਈਨਾਂ ਚ ਤੁਸੀਂ ਆਪਣੀ
ਇੱਕ ਲਾਈਨ ਹੀ ਕਹੂੰਗਾ, ਦੋ ਵੀ ਨਹੀਂ। ਪੰਜ ਸਿੰਘ ਸਾਹਿਬਾਨ ਦੇ ਵਿੱਚ ਇਹਦਾ ਮਤਲਬ ਜਿਹੜੇ akal takht ਸਾਹਿਬ ਦੇ ਇਸ ਵਕਤ ਜਥੇਦਾਰ ਨੇ, ਕਿਉਂਕਿ ਇਹਨਾਂ ਦੇ ਹਟਣ ਤੋਂ ਬਾਅਦ ਉਹ ਲੱਗੇ ਨੇ, ਉਹ ਬੜੇ ਨਰਮੀ ਨਾਲ ਗੱਲ ਕਰਦੇ ਨੇ, ਬੜੇ ਵਿਹਾਰਕ ਤਰੀਕੇ ਨਾਲ ਗੱਲ ਕਰਦੇ, ਇਹਦਾ ਮਤਲਬ ਉਹਨਾਂ ਤੇ ਦੋਸ਼ ਲਾ ਰਹੇ ਨੇ। ਸੋ ਇਹ ਤਾਂ ਕਿਸੇ ਨੂੰ ਵੀ ਨਹੀਂ ਬਖਸ਼ ਰਹੇ। ਪਹਿਲਾਂ ਪ੍ਰੋਫੈਸਰ ਚੰਦੂਮਾਜਰਾ ਤੋਂ ਮੈਨੂੰ ਨਹੀਂ ਲੱਗਦਾ ਵੀ ਇਹਨਾਂ ਦਾ, ਇਹ ਕਹਿੰਦੇ ਇਹਨਾਂ ਨੂੰ ਦੱਸਤਾ ਹੋਊ ਇਹਨਾਂ ਦੇ ਉਹਨਾਂ ਨੇ ਵੀ ਭਾਈ ਤੂੰ ਅਸਤੀਫਾ ਦੇ ਕੇ ਗਲਤੀ ਕਰ ਲਈ, ਹੁਣ ਨਾ ਦੇ ਬੈਠੀ। ਇਹ ਤਾਂ ਮੈਨੂੰ ਲੱਗਦਾ ਵੀ ਇਹ ਸਿਆਸਤ ਹੀ ਕਰ ਰਹੇ ਨੇ, ਕੋਈ ਧਰਮ ਵਾਲੀ ਗੱਲ ਨਹੀਂ ਕਰ ਰਹੇ।
ਠੀਕ ਠੀਕ।